ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ ਤੇਈ ਸਤੰਬਰ ਤੇ ਡੇਲੀ ਵਲੌਗ ਚੌਂਤੀ। ਤਾਂ ਹੁਣ ਜਾ ਰਿਹਾ ਮੈਂ ਮੈਡਮ ਨੂੰ ਸਕੂਲ ਛੱਡਣ ਦੋ ਛੁੱਟੀਆਂ ਤੋਂ ਬਾਅਦ। ਔਖਾ ਬਹੁਤ ਲੱਗਦਾ ਵੈਸੇ ਦੁਬਾਰੇ ਰੂਟੀਨ ਆ ਕੇ। ਪਾਪਾ ਬਿਮਾਰ ਨੇ, ਮੰਮਾ ਦਾ ਵੀ ਸਰੀਰ ਜਿਹਾ ਦੁਖਦਾ। ਤਾਂ ਆਪਾਂ ਅੱਜ ਆਪਦੀ ਜਾਦੂ ਸ਼ਕਤੀ ਵਰਤਾਂਗੇ ਜਦੋਂ ਜਵਾਨ ਹੁੰਦੇ ਸੀ ਉਦੋਂ ਵਾਲੀ, ਤੇ ਆਪਾਂ ਅੱਜ ਲਾਵਾਂਗੇ ਘਰੇ ਆ ਕੇ ਝਾੜੂ ਪੋਚਾ, ਦਿਖਾਉਂਗਾ ਤੁਹਾਨੂੰ। ਤਾਂ ਪਹਿਲਾਂ ਆਪਾਂ ਸਕੂਲ ਛੱਡੀਏ ਮੈਡਮ ਨੂੰ, ਫਿਰ ਇੱਕ ਆਫਿਸ ਖੋਲ ਦਈਏ। ਕੋਈ ਜਲਦੀ ਆਫਿਸ ਖੁੱਲ ਜੇ ਨਾ ਤਾਂ ਵਧੀਆ ਰਹਿੰਦਾ। ਵੀਰੇ ਨੇ ਵਿੱਚ ਚੜਾ ਲਿਆ ਸੀਗਾ ਆਪਦਾ ਆਟੋ ਸਕੂਲ ਵਾਲਾ ਵਾ। ਵੀਰ ਜੀ, ਸਾਈਡ ਤੇ ਕਰ ਲਓ। ਹਾਂ, ਸ਼ੁਕਰੀਆ। ਸੋ ਆਫਿਸ ਖੋਲਣਾ ਸੀ, ਚਾਬੀ ਗੱਡੀ 'ਚ ਭੁੱਲ ਗਿਆ। ਤਾਂ ਜੀ ਵਾਈਫ ਨੂੰ ਛੱਡਿਆ, ਆਫਿਸ ਆ ਗਏ ਆਪਾਂ, ਆਫਿਸ ਖੋਲ ਦਈਏ। ਆਫਿਸ ਦੇ ਵਿੱਚ ਪੋਚਾ ਲਾਤਾ। ਹੁਣ ਵੈਸੇ ਘਰ ਨੂੰ ਜਾ ਰਿਹਾ ਸੀਗਾ, ਪਰ ਉਸ ਤੋਂ ਪਹਿਲਾਂ ਮੈਂ ਦੇਖਿਆ ਕਿ ਗੱਡੀ ਬਿਲਕੁਲ ਖਾਲੀ ਹੋਈ ਪਈ ਆ, ਤਾਂ ਮੈਂ ਕਿਹਾ ਕਿ ਚੱਲੋ ਪਹਿਲਾਂ ਸੀ ਐਨ ਜੀ ਪਵਾ ਲਈਏ, ਕਿਉਂਕਿ ਪਤਾ ਨਹੀਂ ਹੁੰਦਾ ਨਾ ਕਿੱਧਰ ਨਿਕਲਣਾ ਪੈ ਜੇ, ਬਾਅਦ ਚੋਂ ਖੜੇ ਪੈਰ ਕਈ ਵਾਰ ਪੰਪ ਤੇ ਨਾ ਪਹੁੰਚੇ ਤਾਂ ਫੇਰ ਔਖਾ ਹੋ ਜਾਊਗਾ। ਤਾਂ ਹੁਣ ਪੰਪ ਦੇ ਕੋਲ ਹੀ ਆ, ਤਾਂ ਮੈਂ ਸੀ ਐਨ ਜੀ ਪਵਾ ਲਈਏ, ਫਿਰ ਜਾਂਦੇ ਹੋਏ ਹੈਵਨ ਦੇ ਡਾਇਪਰ ਲੈ ਕੇ ਜਾਣੇ ਨੇਗੇ, ਉਹ ਵੀ ਲੈ ਜਾਂਗੇ ਇੱਕ ਵਾਰ 'ਚ। ਤਾਂ ਆਪਾਂ ਆ ਗਏ ਪੰਪ ਤੇ, ਸੀ ਐਨ ਜੀ ਪਵਾ ਲਈਏ। ਵੀਰੇ, ਫੁੱਲ ਹੀ ਕਰ ਦੇ। ਪਿਆਸ ਲੱਗੇ ਯਾਰ, ਪਾਣੀ ਪੀ ਲਈਏ। ਬਹੁਤ ਔਖਾ ਯਾਰ, ਬਹੁਤ ਔਖਾ। ਇੱਕ ਹੱਥ ਨਾਲ ਵਲੌਗ ਬਣਾਉਣਾ, ਇੱਕ ਹੱਥ ਨਾਲ ਪਾਣੀ ਪੀਣਾ। ਭਰ ਗਈ, ਭਰ ਗਈ। ਛੇ ਸੌ ਸੈਂਤੀ ਰੁਪਏ ਦੀ। ਤਾਂ ਜੀ ਸੀ ਐਨ ਜੀ ਪੈ ਗਈ ਤੇ ਆਪਾਂ ਹੁਣ ਜਾਂਦੇ ਹਾਂ ਘਰ ਨੂੰ, ਪਰ ਉਸ ਤੋਂ ਪਹਿਲਾਂ ਇੱਕ ਵਾਰ ਹੈਵਨ ਦੇ ਡਾਈਪਰ ਲੈ ਲਈਏ। ਹੈਵਨ ਦੇ ਡਾਈਪਰ ਲੈ ਲਈਏ।
ਉਹ ਦੱਸਿਆ ਮੈਂ ਉਹ ਇੱਕ ਡਾਈਪਰ ਦੇ, ਡਾਈਪਰ ਲੈ ਲਿਆ। ਹੁਣ ਚੱਲਦੇ ਆ ਘਰ ਨੂੰ। ਡਾਈਪਰਾਂ ਦਾ ਬਹੁਤ ਖਰਚਾ, ਜਿਹੜਾ ਮੇਰੀ ਗੱਡੀ ਸੀ ਐਨ ਜੀ ਪਾਉਂਦੇ ਉਹਨਾਂ ਦੇ ਡਾਈਪਰ ਹੀ ਨੇ। ਪਰ ਪਤਾ ਕਿਆ ਯਾਰ, ਮੈਂ ਦੇਖਿਆ ਉਹ ਹੁਣ ਨਾ ਹੈਵਨ ਕੁਛ ਗੱਲਾਂ ਸਾਫ਼ ਬੋਲਣ ਲੱਗ ਗਿਆ, ਤਾਂ ਮਤਲਬ ਵੱਡਾ ਹੋ ਰਿਹਾ ਯਾਰ, ਉਹ ਆਪਦੀ ਆਹ ਜਿਹੜੀ ਸਟੇਜ ਆ ਉਹ ਪੂਰੀ ਕਰਦਾ ਜਾ ਰਿਹਾ। ਚਾਹੇ ਰੱਬ ਨੂੰ ਮੇਰੀ ਵੀ ਉਮਰ ਲਾਵੇ, ਪਰ ਫਿਰ ਵੀ ਇੱਕ ਛੋਟਾ ਜਿਹਾ ਪਿਆਰਾ ਜਿਹਾ ਵੇਟ, ਜਿਹੜਾ ਛੋਟਾ ਜਿਹਾ ਪਿਆਰਾ ਜਿਹਾ ਹਰਕਤਾਂ ਨੇ ਨਾ ਉਹਦੀਆਂ, ਉਹ ਛੋਟੇ ਪਿਆਰੇ ਦੀਆਂ, ਉਹ ਬਹੁਤ ਆ। ਤਾਂ ਹੀ ਮੈਂ ਬਲੌਗ ਦੇ ਵਿੱਚ ਉਹਨੂੰ ਲੈਣਾ ਕਿ ਉਹਦੀਆਂ ਗੱਲਾਂ, ਉਹ ਸ਼ਰਾਰਤਾਂ ਇਹਦੇ ਵਿੱਚ ਹਮੇਸ਼ਾ ਕੈਦ ਰਹਿਣ, ਜਦੋਂ ਮਰਜ਼ੀ ਦੇਖ ਲਈ। ਤਾਂ ਆਪਾਂ ਆ ਗਏ ਘਰੇ, ਹੁਣ ਦੇਖਦੇ ਹਾਂ। ਹੈ ਮੈਂ ਗੇਟ ਖੋਲਿਓ, ਛਾਲਾ ਮਾਰ ਖੋਲ ਲਿਆ ਤੂੰ ਛਾਲ ਨਾਲ। ਵਾਹ ਜੀ ਵਾਹ, thank you. ਇਹ ਦੇਖੋ ਪਿਓ ਦਾ ਪਿਆਰਾ ਪੁੱਤ, ਇਹ ਕਹਿੰਦਾ ਕਿ ਮੈਂ ਤੁਹਾਨੂੰ ਪੋਚਾ ਨਹੀਂ ਲਾਉਣ ਦੇਣਾ, ਮੈਂ ਆਪ ਪੋਚਾ ਲਾਉਂਗਾ। ਲਾ ਬਈ, ਹਾਂ ਬਈ, ਵਾਹ ਵਾਹ, ਪੋਚਾ ਲੱਗ ਰਿਹਾ। ਆਹ ਸ਼ਰਟ, ਆਹ ਸ਼ਰਟ ਬਹੁਤ ਟਾਈਮ ਬਾਅਦ ਮਿਲੀ ਆ। ਵੱਡੇ ਵੀਰੇ ਨੂੰ ਤਾਂ ਪਤਾ ਹੈ, ਅਸੀਂ ਲੈ ਕੇ ਆਏ ਸੀਗੇ ਹੰਡਿਆਏ ਤੋਂ, ਤੇ ਮੈਨੂੰ ਲੱਗਿਆ ਗੁੰਮ ਗਈ। ਅੱਜ ਮੈਂ ਦੇਖੀ ਮੇਰੇ ਕੱਪੜਿਆਂ ਦੇ ਵਿੱਚ ਪਈ ਸੀਗੀ ਉੱਪਰ, ਬੜੀ ਖੁਸ਼ੀ ਹੋਈ ਤਾਂ ਮੈਂ ਪਾ ਲਈਏ। ਅੱਜ ਤਾਂ ਫਾਦਰ ਮੋਡ ਔਨ ਹੋਇਆ ਹੋਇਆ, ਆਫਿਸ ਨਹੀਂ ਜਾ ਪਾਇਆ। ਇਹਦੇ ਨਾਲ ਬੈਠਾ ਕੀ ਦੇਖ ਰਿਹਾ ਦੇਖੋ, ਹਾਂ ਦਿਖਾ ਰਿਹਾ ਮੈਨੂੰ ਨਾਲ ਬਿਠਾ ਕੇ। ਤਾਂ ਮੈਡਮ ਨੂੰ ਲੈ ਆਈਏ ਸਕੂਲ ਤੋਂ, ਉਹਨਾਂ ਦਾ ਫੋਨ ਆ ਗਿਆ ਸੀਗਾ, ਤਾਂ ਉਹਨਾਂ ਨੂੰ ਲੈਣ ਜਾਂਦੇ ਆ। ਅੱਜ ਫੇਰ ਨਹੀਂ ਆਫਿਸ ਜਾਇਆ ਗਿਆ, ਆਫਿਸ ਖੋਲ੍ਹ ਆਇਆ ਸੀ ਮੈਂ, ਹੈ ਇਕੱਲਾ ਸੀਗਾ ਘਰੇ, ਤਾਂ ਉਹਨੂੰ ਸੰਭਾਲਣਾ ਜ਼ਰੂਰੀ ਸੀਗਾ, ਕਿਉਂਕਿ ਮੰਮਾ ਕਿਤੇ ਗਏ ਹੋਏ ਸੀ, ਪਾਪਾ ਬਿਮਾਰ ਨੇ, ਉਹਨਾਂ ਤੋਂ ਸਾਂਭਿਆ ਨਹੀਂ ਜਾਣਾ। ਤੁਸੀਂ ਵੀ ਕਹੋਗੇ ਕਿੱਧਰੋਂ ਲੰਘ ਕੇ ਆਇਆ। ਆਹ ਦੇਖ ਲਓ, ਆਹ ਤਾਰਾਂ ਦੇ ਨੀਚੋਂ ਦੀ ਕੋਈ ਗੱਡੀ ਉਰੇ ਖੜਾਈ ਹੋਈ ਹੈ। ਮੈਂ ਅੰਦਰ ਨਹੀਂ ਲਾਉਂਦਾ ਕਿਉਂਕਿ ਹੈਵਨ ਫਿਰ ਰੋਂਦਾ। ਤਾਂ ਮੈਨੂੰ ਸੀਗਾ ਆਫਿਸ ਜਾਣਾ ਵਾ, ਬਟ ਆਫਿਸ ਜਾਣ ਨਹੀਂ ਦਿੱਤਾ ਇਹਨੇ। ਤਾਂ ਚਲੋ ਜੀ ਲੈ ਆਈਏ ਮੈਡਮ ਨੂੰ।
ਤਾਂ ਲਿਆ ਵਾਈਫ ਨੂੰ ਸਕੂਲ ਤੋਂ, ਪਰ ਉਹ ਕਹਿੰਦੇ ਰਾਹ ਚ ਆ ਕੇ ਕਹਿੰਦੇ ਕੁਛ ਖਾਣਾ ਵਾ। ਪਹਿਲਾਂ ਗੋਲ ਗੱਪੇ ਦੀ ਸਲਾਹ ਸੀ, ਬਟ ਹੁਣ ਕਹਿੰਦੇ ਡੋਸਾ। ਤਾਂ ਚਲੋ ਡੋਸਾ ਲੱਭੀ ਇਹਨਾਂ ਲਈ। ਕਹਾਂ ਹੈ ਡੋਸਾ? ਡੋਸਾ ਰੇ ਡੋਸਾ।
ਡੋਸਾ ਡੋਸਾ।
ਤਾਂ ਅਸੀਂ ਹੁਣ ਖਾ ਰਹੇ ਹਾਂ ਮਸਾਲਾ ਡੋਸਾ। ਅਸੀਂ ਮਸਾਲਾ ਡੋਸਾ ਖਾਣ ਆਏ ਹਾਂ। ਤੇ ਦੇਖੋ ਮਦਰਾਸ ਡੋਸਾ ਵਾਲਿਆਂ ਦੇ ਤੇ ਮੇਰੀ ਵਾਈਫ ਦੀ ਕਲਾਕ੍ਰਿਤੀ ਟਰੈਵਲ ਮੇਟ ਦਾ ਟੀਐਮ, ਤੇ ਮੈਨੂੰ ਖੁਸ਼ ਕਰਨ ਦੀ ਟਰਾਈ ਕਰ ਰਹੀ ਹੈ, ਪਰ ਮੈਂ ਖੁਸ਼ ਹਾਂ। ਆਪਾਂ ਖਾ ਲਿਆ ਜੀ,
ਹੋਊਗਾ ਦੱਸਣਾ।
ਸਵਾਦ ਸੀਗਾ। ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ ਫਿਰ ਇਹ?
ਹਾਂਜੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਖੁੱਲ੍ਹਾ ਰਹਿੰਦਾ?
ਇਹ ਬਾਰਾਂ ਸੇ ਸਾਢੇ ਦਸ ਰਾਤ।
ਦੁਪਹਿਰੇ ਬਾਰਾਂ ਤੋਂ ਰਾਤ ਦੇ ਸਾਢੇ ਦਸ ਵਜੇ ਤੱਕ ਖੁੱਲ੍ਹਾ ਰਹਿੰਦਾ ਬਈ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ। ਸਵਾਦ ਸੀਗਾ ਮਦਰਾਸ ਡੋਸਾ ਦਰਬਾਰ। ਖਾ ਪੀ ਕੇ ਆ ਗਏ ਅਸੀਂ, ਬਟ ਹੁਣ ਪੰਗਾ ਕੀ ਆ, ਮੰਮੀ ਨੇ ਲੂਣ ਵਾਲੇ ਚੌਲ ਬਣਾਏ ਹੋਏ ਨੇ। ਮੈਂ ਹੀ ਕਹਿ ਕੇ ਗਿਆ ਸੀ ਕਿ ਮੰਮੀ ਲੂਣ ਵਾਲੇ ਚੌਲ ਬਣਾ ਲਏ। ਫਿਰ ਜੇ ਮੰਮੀ ਨੂੰ ਪਤਾ ਲੱਗਿਆ ਕਿ ਅਸੀਂ ਖਾਦੇ ਨੇ ਸਾਂਬਰ ਡੋਸੇ, ਮੰਮੀ ਨੇ ਸਾਡੇ ਬਣਾ ਦੇਣੇ ਆ ਸਮੋਸੇ, ਤਾਂ ਉਹ ਮੈਨੂੰ ਨਮਕੀਨ ਵਾਲੇ ਚੌਲ ਵੀ ਖਾਣੇ ਪੈਣਗੇ। ਖਾਂਦੇ ਆ, ਪਰ ਮੈਨੂੰ ਅਜੇ ਭੁੱਖ ਮਿਟੀ ਨਹੀਂ ਹੈਗੀ।
ਸਬਜ਼ੀ ਗਰਮ ਕਰਨੀ।
ਜੋ ਮੈਂ ਕਿਹਾ ਸੀ ਉਹ ਮੈਂ ਕਰ ਰਿਹਾ।
ਛੋਲਿਆਂ ਦੀ ਹੈ ਆਪਣੇ ਵਾਲੀ, ਆਪਣੇ ਵਾਲੀ।
ਮੈਂ ਮੇਰੀ ਮੰਮੀ ਦੇ ਬਣਾਏ ਚੌਲ ਵੀ ਖਾ ਰਿਹਾ।
ਬੁਲਾਓ।
ਮੈਂ ਸੋ ਗਿਆ ਸੀਗਾ, ਬੜੀਆ ਨੀਂਦ ਆਈ ਆ। ਤੇ ਹੁਣ ਮੈਂ ਉੱਠਿਆ, ਮੈਂ ਤਾਂ ਵਾਲ ਵੀ ਨੀ ਸੈੱਟ ਕਰੇ। ਮੇਰੇ ਦੋਸਤ ਕੋਲ ਜਾ ਕੇ ਆਉਣਾ ਵਾ, ਰਾਮ ਕੋਲ, ਇੱਕ ਜਿੰਮ ਭਾਜੀ ਨੂੰ ਉਹਨਾਂ ਦਾ ਇੱਕ ਸਮਾਨ ਦੇ ਕੇ ਆਉਣਾ ਤੇ ਬਾਕੀ ਬਾਜ਼ਾਰ ਜਾ ਕੇ ਆਉਣਾ, ਕੰਮ ਹੈ ਇਹਨਾਂ ਨੂੰ।
ਤੂੰ ਤਾਂ ਜਿਵੇਂ ਸੰਗਰੂਰ ਕਦੇ ਆਇਆ ਨਹੀਂ, ਕਦੇ ਪਹਿਲੀ ਵਾਰ ਆਇਆ ਹੋਊ।
ਸਵਾਰੀ ਗਈ ਹੋਈ ਆ ਤਾਂ ਮਾਮਾ ਜੀ ਦਾ ਬੇਟਾ ਆਇਆ ਹੋਇਆ ਅੱਜ, ਇਹਦੀ ਸਵਾਰੀ ਤੇ ਜਾਂਦੇ ਆ।
ਇਹ ਇਹ ਤਾਂ ਰਿਕਾਰਡ ਕਰੋ, ਆ ਜਾ ਕਿਵੇਂ। ਨਹੀਂ, ਇਹ ਦੇਖੋ ਕਿਵੇਂ ਮਾਸੂਮ ਬਣ ਰਿਹਾ ਹੈ। ਨਹੀਂ, ਆ ਰਿਕਾਰਡ ਕਰਾਓ ਜਨਤਾ ਨੂੰ, ਦੇਖੋ ਇਹ ਕਿਵੇਂ ਮਾਸੂਮ ਬੰਦਾ ਹੈ, ਐਡਾ ਵੱਡਾ ਬੋਕ ਹੋਇਆ ਹੋਇਆ ਹੈ।
ਹਾਂ
ਮੈਨੂੰ ਮੈਂ ਕਿਹਾ ਕੀ ਖਾਣਾ ਤੈਨੂੰ, ਕੁਝ ਖਾਣਾ ਹੈ? ਕੀ ਅੱਛਾ ਮਿਲਦਾ ਹੈ ਉਰੇ? ਇਹਨੂੰ ਜਿਵੇਂ ਪਤਾ ਨਹੀਂ।
ਸਾਲਿਆ ਉਰੀ ਤੇਰੇ ਪੋਤੜੇ ਸਾਫ਼ ਹੋਏ ਹੋਏ ਨੇ, ਤੈਨੂੰ ਨਾ ਸੰਗਰੂਰ ਦਾ ਨੀ ਪਤਾ ਕਿ ਤੈਨੂੰ ਕਿਸ ਸਹੇਲੀਆਂ ਨਾਲ ਉਰੇ ਹੀ ਆਉਂਦਾ ਰਿਹਾ ਤੂੰ ਤੇ
ਹਾਂ, ਹੁਣ ਇਹਨੂੰ ਪਤਾ ਨਹੀਂ ਮੈਂ ਇੱਥੇ ਕੀ ਸਵਾਦ ਮਿਲਦਾ।
ਹਾਂ, ਉਹ ਵੀ ਛੱਡਦਾ ਆਪਣੇ ਨਾਲ ਵੀ, ਆਪਣੇ ਨਾਲ ਹੀ ਛੱਡਦਾ।
ਆਪਦੇ।
ਲੈ, ਮੈਨੂੰ ਪਿਛਲੀ ਵਾਰ ਵੀ ਇਹਨੇ ਮੈਸੇਜ ਆਈ ਨੂੰ ਭੋਲੀ ਨੂੰ ਛੱਡਣ ਗਏ।
ਅਸੀਂ ਆ ਗਏ ਆਫਿਸ, ਆਫਿਸ ਵਧਾਨ
ਇਹਨੇ ਕਿੱਥੇ ਚੱਲਿਆ? ਉਹ ਕਰਤਾ ਹੀ ਕੰਮ ਖਰਾਬ ਆ। ਬਾਹਰਲੇ ਬੋਰਡ ਤੇ ਹੈ,
ਦਿਖਾ ਲਾਂਗੇ।
ਬਾਹਰਲੇ ਬੋਰਡ ਤੇ ਨੰਬਰ ਹੀ ਨਹੀਂ ਲਿਖਾਇਆ।
ਅਰੇ ਹਾਂ, ਲੱਡੂ ਹੋਣਾ ਚਾਹੀਦਾ ਇਹ ਤੇ ਨੰਬਰ।
ਤੁਸੀਂ ਖਾਣਾ ਗੋਲਗੱਪੇ ਖਾਣੇ ਆ ਤੂੰ?
ਕੋਈ ਨਵੀਂ ਚੀਜ਼ ਟਰਾਈ ਕਰ।
ਨਵੀਂ ਚੀਜ਼ ਉਰੇ ਕੀ ਆ? ਚੰਡੀਗੜ੍ਹ ਨਹੀਂ ਆਇਆ ਤੂੰ, ਸੰਗਰੂਰ ਚ ਹੈ।
ਸੰਗਰੂਰ ਚ ਕੋਈ ਨਵੀਂ ਚੀਜ਼ ਆਈ ਹੋਊ। ਮੈਂ ਸੁਣਿਆ ਵਾਓ, ਓਏ ਵਾਓ ਮੋਮੋਜ਼ ਖੁੱਲਿਆ ਉਰੇ।
ਹੈਂ?
ਵਾਓ ਮੋਮੋਜ਼ ਖੁੱਲਿਆ ਸੰਗਰੂਰ।
ਬਾਉ ਤਾਂ ਅੱਗੇ ਪੁੱਛਿਆ ਉਹਦਾ ਅੰਦਰ।
ਲੈ ਪੁੱਠੇ ਪਾਸੇ ਆ ਤਾਂ।
ਐਕਚੁਅਲੀ ਜੋਤ ਨੇ ਖਾਣਾ ਕੁਛ ਵਧੀਆ ਜਿਹਾ, ਡਿਸਾਈਡ ਕਰਦੇ ਕਰਦੇ ਫਿਰ ਮੈਂ ਕਿਹਾ ਮੈਂ ਆਪਦਾ ਬ੍ਰਹਮਾਸਤਰ ਚਲਾਉਣਾ। ਆਪਾਂ ਚੱਲਦੇ ਹਾਂ ਸੁਭਾਸ਼ ਕੋਲ, ਸੁਭਾਸ਼ ਦੇ ਮਨਚੂਰੀਅਨ ਨਿਊਡਲ ਖਾਂਦੇ ਆ। ਨਾਲੇ ਤੂੰ ਦੇਖੀ ਖਾ ਕੇ ਕਿਵੇਂ ਨੇ, ਸਾਨੂੰ ਤਾਂ ਬਹੁਤ ਸਵਾਦ ਲੱਗਦੇ ਆ। ਬਾਕੀ ਹੋਰ ਦੱਸ ਦੇ ਜੇ ਕੁਝ ਖਾਣਾ ਉਹ ਖਾ ਲਾ, ਗੋਲਗੱਪੇ ਖਾ ਲਾ, ਮੋਮੋਜ਼ ਖਾਣੇ ਆ ਉਹ ਖਾ ਲਾ, ਪਰ ਤੂੰ ਇਹ ਦੇਖ ਲੈ ਆਪਣਾ ਸਫ਼ਰ ਲੰਬਾ, ਬਿਮਾਰ ਨਾ ਹੋ ਜਾਏ।
ਨਹੀਂ ਨਹੀਂ, ਆਪਾਂ ਘੱਟ ਖਾਵਾਂਗੇ।
ਹੈਂ? ਹਾਂ, ਛੋਟਾ ਥੋੜਾ ਥੋੜਾ ਖਾ ਲਾ ਚਾਹੇ। ਚਲੋ ਜੀ ਸੁਭਾਸ਼ ਦੇ ਚੱਲਦੇ ਆ।
Rolling down the boulevard, sun hitting my shades. Oh, yeah. Riding low and slow, this vibe never fades. Palm trees dancing in the hazy sunlight glow. West Coast rhythm, let the good time.
ਪਰ ਸਭ ਤੋਂ ਬੜਾ ਸਵਾਲ ਇਹ ਹੈ ਕਿ ਸੁਭਾਸ਼ ਹੈਗਾ ਜਾਂ ਨਹੀਂ, ਕਿਉਂਕਿ ਮੈਂ ਦੋ ਤਿੰਨ ਦਿਨ ਹੋ ਗਏ ਸੁਭਾਸ਼ ਦੀ ਰੇਹੜੀ ਨਹੀਂ ਦੇਖੀ। ਪਰ ਜੇ ਤੇਰੀ ਕਿਸਮਤ ਹੋਈ ਤਾਂ ਹੋਇਆ ਤਾਂ ਵਧੀਆ, ਸਵਾਦ ਹੀ ਆ ਜਾਏ ਫਿਰ ਤਾਂ।
ਪਾਉ
ਪਿੰਡ ਪੁੰਡ ਨਾ ਵਗ ਗਿਆ ਹੋਵੇ। ਸੁਭਾਸ਼ ਹੈਗਾ ਨਹੀਂ ਬਈ, ਸੁਭਾਸ਼ ਹੈਗਾ ਨਹੀਂ।
ਹੈਗਾ ਨੀ। ਹੁਣ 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 ਹੁਣ
ਅਬੇ ਯਾਰ, ਇੰਨਾ ਗੇੜਾ ਕੱਢ ਗਿਆ, ਸੁਭਾਸ਼ ਹੈਗਾ ਨਹੀਂ।
ਤੂੰ ਅੱਜ ਤੋਂ
ਹੁਣ ਡਿਸਾਈਡ ਹੋਇਆ ਕਿ ਚਾਂਪ ਖਾਂਦੇ ਆ, ਉਹਨੂੰ ਮਲਾਈ ਚਾਂਪ ਖਵਾ ਦੇ।
ਐਂ ਹੁੰਦਾ ਜਿਵੇਂ ਛੋਟੇ ਜਵਾਕ ਤੇ ਛੋਟੇ ਜਵਾਕ ਤੇ ਪਾ ਦਿੱਤਾ ਜਾਵੇ ਨਾ ਆਪਸ਼ਨ ਕਿ ਤੂੰ ਕੀ ਖਾਣਾ, ਉਹਨੂੰ ਸਮਝ ਹੀ ਨਹੀਂ ਆਉਂਦਾ ਮੈਂ ਕੀ ਖਾਵਾਂ, ਉਹੀ ਹੈਗਾ।
ਸੁਭਾਸ਼ ਤੋਂ ਹੈ ਨਹੀਂ ਸੋ। ਅਰੇ ਉਹ ਮੈਂ ਨਹੀਂ ਛੁੱਟ ਜਾ, ਇਹ ਤਾਂ ਡਿਸਾਈਡ ਕਰੀ ਸੁਭਾਸ਼ ਦੇ ਆਉਣੇ ਆ ਕਿ ਉਹ ਉਹ ਖਾ ਲੂਗਾ ਨਿਊਡਲ ਮਨਚੂਰੀਅਨ ਕਹਿੰਦਾ ਜੀ ਸੁਭਾਸ਼ ਦੇ ਜਿਹੜੇ ਖਲਵਾ।
ਆਹ ਵਾਲੇ
ਤੇ ਫੇਰ ਮੈਂ ਕਿਹਾ ਕਿ ਚੱਲ ਉਹ ਖਾ ਕੇ ਨਾਲ ਕੁਝ ਹੋਰ ਜੇ ਗੋਲ ਗੱਪੇ ਖਾਣੇ ਹੁੰਦੇ ਤੇ ਗੋਲ ਗੱਪੇ ਵਗੈਰਾ ਉਹ ਖਵਾ ਦਿੰਦੇ। ਉਹ ਸੁਭਾਸ਼ ਹੈਗੇ ਨਹੀਂ। ਅੱਗੇ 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 ਬੇਟੇ,
ਅੱਗੇ ਚੱਲ।
ਆਹ ਵਾ ਆ ਦੇ ਆ ਉਹ ਖਾਣੇ ਆਪਾਂ
ਆਹਾ ਮੋੜਾ ਬਿੱਲਾ।
ਮਲਾਈ ਚਾਂਪ। ਵੀਰ ਜੀ ਮਲਾਈ ਚਾਂਪ ਇਹਨਾਂ ਦੇ ਬਰਨਾਲੇ ਆ।
ਬਰਨਾਲੇ ਆ ਗਿਆ, ਖੁੱਲ ਗਿਆ।
ਉਹ ਬਹੁਤ ਟਾਈਮ
ਬਰਨਾਲੇ ਖੁੱਲ ਗਿਆ। ਹਾਂ, ਬਹੁਤ ਚਿਰ ਹੋ ਗਿਆ, ਦੋ ਤਿੰਨ ਮਹੀਨੇ ਹੋ ਗਏ ਖੁੱਲੇ ਨੂੰ।
ਉਹ ਉਹਦੇ ਕੋਲ ਪੰਪ ਕੋਲ।
ਹਾਂ, ਉੱਥੇ ਚਾਏ ਸੁੱਟਾ ਬਾਰ ਕੋਲੇ ਆ।
ਹਾਂ, ਆਈਟੀਆਈ
ਫਿਰ ਖਾ ਕੇ ਆਉਂਗਾ ਮੈਂ।
ਜਗ੍ਹਾ ਹੈਗੀ ਆ, ਜਗ੍ਹਾ ਨਹੀਂ ਹੈਗੀ। ਸਟੈਂਡਿੰਗ ਓਵੇਸ਼ਨ ਹੈ, जैसे जैसे तू जाएगा तो स्टैंडिंग ओवेशन है। ਕਹਿੰਦੇ ਜੋਤ ਆਇਆ, ਖੜੇ ਰਹੋ ਫਿਰ ਤੁਸੀਂ ਸਾਰੇ, ਜੋਤ ਆਇਆ।
ਹੁਣ ਅਸੀਂ ਕਰਾਏ ਨੇ ਦੋ ਹਾਫ ਮਲਾਈ ਚਾਪ, ਉਹ ਮੇਰੀ ਤੇ ਜੋਤ ਦੀ ਹੈ। ਤੇ ਮੈਡਮ ਨੇ ਕਰਾਇਆ ਵਾ ਹਾਫ ਮਲਾਈ ਟਿੱਕਾ, half sorry half paneer tikka, half mushroom tikka. ਪਰ ਅਸੀਂ ਖਾ ਜਾਣੇ ਸਾਰੇ। ਤੁਸੀਂ ਤਾਂ ਡਾਈਟ ਤੇ ਭਾਈ,
ਤਾਂ ਹੀ ਤਾਂ ਮੈਂ ਵੈਜੀਟੇਬਲਸ ਖਾ ਰਹੀ ਹਾਂ।
ਵੈਸੇ ਤੁਸੀਂ ਇੰਨਾ ਨਹੀਂ ਖਾ ਸਕਦੇ, ਆਪਾਂ ਤਾਂ ਨਹੀਂ ਖਾਵਾਂਗੇ। ਮਸ਼ਰੂਮ ਟਿੱਕਾ ਤੇ ਪਨੀਰ ਟਿੱਕਾ।
ਉਹ ਵੈਸੇ ਵੀ ਨਹੀਂ ਮੈਂ ਨਾ ਖਾ ਸਕਦੀ, ਤੇ ਮੇਰੇ ਨਾਲ ਦੋ ਜਣੇ ਆ ਨਾ, ਉਸ ਤੋਂ ਮੈਨੂੰ ਪਤਾ ਮੈਂ ਇਸ ਟੇਸਟ ਕਰਦੀ ਹਾਂ ਥੋੜਾ।
ਹੁਣ ਸਭ ਤੋਂ ਵੱਡਾ ਸਵਾਲ ਪਤਾ ਕੀ ਹੈ ਜੋਤ, ਕਿ ਆਪਾਂ ਨੂੰ ਬੈਠਣ ਨੂੰ ਸੀਟ ਮਿਲੂ ਜਾਂ ਨਹੀਂ?
ਹੂੰ ਹਾਂ, ਦੇਖੋ ਇਹਨਾਂ ਨੇ ਖਾ ਲਿਆ, ਦੋਨੋਂ ਬੱਚਿਆਂ ਨੇ। ਉਹ ਦੋਨੋਂ ਖਾ ਚੁੱਕੇ ਆ।
ਖਾਂਦੇ ਰਹੋਗੇ। ਚਲੋ ਬੇਟੇ ਉਠੋ।
ਖਾਲੀ ਬੇਟਾ, ਆ ਜਾਓ।
ਤੇ ਸੀਟ ਖਾਲੀ ਹੋ ਗਈ, ਚਲੋ ਹੌਟ ਸੀਟ ਤੁਹਾਡਾ ਵੇਟ ਕਰ ਰਹੀ ਹੈ।
ਵੀਰਾ ਖਾਲੀ, ਵੀਰਾ ਸਾਫ਼ ਕਰ ਦੇ।
ਹੌਟ ਸੀਟ ਤੇ ਬੈਠੋ, ਇੱਧਰ ਬੈਠਦੇ ਆ, ਹੌਟ ਸੀਟ ਤੇ ਬੈਠੋ ਜੀ। ਉਹ ਗਿੱਲਾ ਪਈ ਹੈ ਹੌਟ ਸੀਟ। ਹੌਟ ਸੀਟ ਨੂੰ ਕਿਸੇ ਨੇ
ਵੀਰੇ ਸੁੱਕੀ ਹੈ ਨਾ, ਵੀਰੇ ਤਾਂ ਕੁਲਚੇ ਬਜਵਾ
ਹੌਟ ਸੀਟ ਨੂੰ ਕੋਲਡ ਕੋਲਡ ਕਰਿਆ ਹੋਇਆ, ਠੰਡੀ ਕਰਿਆ ਹੋਇਆ।
ਜੋਤ ਨਾ ਬਹਿ ਜਾਓ।
ਬਹਿਣਾ
ਮੀਂਹ ਪੈਣਾ।
ਵੇਟ ਕਰ ਰਹੇ ਆ ਮਲਾਈ ਚਾਪ ਦੀ।
ਤੁਸੀਂ ਮੇਰਾ ਨੇਲ ਪੇਂਟ ਨਹੀਂ ਦੇਖਿਆ?
ਤਾਂ ਚਲੋ ਇਹ ਗਿਆਨ ਦੀਆਂ ਗੱਲਾਂ ਲਈ ਜਿੰਨਾ ਟਾਈਮ ਜਿੰਨਾ ਟਾਈਮ ਆਪਣੀ ਮਲਾਈ ਚਾਪ ਆਉਂਦੀ ਹੈ।
ਤਾਂ ਮਤਲਬ ਜਦੋਂ ਰਾਮ ਜੀ ਆਪਣਾ ਗੁਰੂਕੁਲ ਖਤਮ ਕਰਕੇ ਆ ਗਏ ਸੀ ਤਾਂ ਵਿਸ਼ਵਾਮਿੱਤਰ ਜੀ ਆਏ ਸੀ ਦਸ਼ਰਥ ਜੀ ਨੂੰ ਮਿਲਣ ਨੂੰ, ਕਿਉਂਕਿ ਵਿਸ਼ਵਾਮਿੱਤਰ ਜੀ ਜਦੋਂ ਵੀ ਯੱਗ ਕਰਦੇ ਸੀ ਨਾ ਤਾਂ ਰਾਖਸ਼ ਆ ਕੇ ਉਹਨਾਂ ਦਾ ਯੱਗ ਖਰਾਬ ਕਰ ਦਿੰਦੇ ਸੀ, ਉਹ 'ਚ ਬੋਨਸ ਸਿੱਟ ਦਿੰਦੇ ਸੀ ਹਿਊਮਨ ਦੀਆਂ, ਐਨੀਮਲ ਦੀਆਂ, ਖੂਨ ਸਿੱਟ ਜਾਂਦੇ ਸੀ ਤਾਂ ਅਸ਼ੁੱਧ ਹੋ ਜਾਂਦਾ ਸੀ। ਉਹ ਹਵਨ ਨਹੀਂ ਸੀ ਕਰ ਸਕਦੇ। ਔਰ ਉਹ ਹਵਨ ਐਸਾ ਸੀ, ਉਹ ਹਵਨ ਦੇ ਵਿੱਚ ਹਿੰਸਾ ਨਹੀਂ ਕਰਨੀ ਸੀ, ਗੁੱਸਾ ਨਹੀਂ ਕਰਨਾ ਸੀ। ਤਾਂ ਉਹ ਐਨ ਤਾਂ ਖੁਦ ਵਿਸ਼ਵਾਮਿੱਤਰ ਜੀ ਵੀ ਸ਼ਰਾਪ ਦੇ ਕੇ ਸਾਰੇ ਰਾਖਸ਼ਾਂ ਨੂੰ ਖਤਮ ਕਰ ਸਕਦੇ ਸੀ, ਪਰ ਉਹ ਜਿਹੜਾ ਪੂਜਾ ਸੀ ਉਹਦਾ ਰੂਲ ਸੀ ਕਿ ਤੁਸੀਂ ਗੁੱਸਾ ਨਹੀਂ ਕਰ ਸਕਦੇ। ਤਾਂ ਉਹ ਦਸ਼ਰਥ ਕੋਲ ਆਏ ਸੀ, ਦਸ਼ਰਥ ਜੀ ਕੋਲ ਆਏ ਸੀ ਵੀ ਤੁਸੀਂ ਆਓ ਔਰ ਰਾਖਸ਼ਾਂ ਨੂੰ ਮਾਰੋ। ਪਰ ਉਹ ਆਏ ਜਦੋਂ ਉਹਨਾਂ ਨੇ ਐ ਨਹੀਂ ਕਿਹਾ ਕਿ ਤੁਸੀਂ ਚਲੋ ਮੇਰੇ ਨਾਲ, ਕਿਉਂਕਿ ਦਸ਼ਰਥ ਜੀ ਬਹੁਤ ਪਾਵਰਫੁਲ ਸੀ ਉਨਕੋ। ਉਹ ਕਹਿੰਦੇ ਮੈਨੂੰ ਆਪਣੇ ਦੋ ਬੇਟੇ ਦੇ ਦਿਓ, ਰਾਮ ਜੀ ਤੇ ਲਕਸ਼ਮਣ ਜੀ ਨੂੰ ਮੇਰੇ ਨਾਲ ਭੇਜ ਦਿਓ। ਤਾਂ ਰਾਮ ਜੀ ਤੇ ਲਕਸ਼ਮਣ ਜੀ ਹੁਣ ਉਹ ਵਚਨਬੱਧ ਸੀ, ਜਦੋਂ ਵੀ ਕੋਈ ਰਿਸ਼ੀ ਆਉਂਦਾ ਸੀ ਤਾਂ ਪਹਿਲਾਂ ਪਾਣੀ ਗ੍ਰਹਿਣ ਕਰਕੇ ਉਹਨਾਂ ਦਾ ਵਚਨ ਲੈ ਲੈਂਦੇ ਸੀ।
ਇਸ ਨੂੰ ਗਿਆਨ ਦਿੱਤਾ ਜਾ ਰਿਹਾ ਹੈ।
ਤਾਂ ਉਹਨਾਂ ਨੇ ਵਚਨ ਲੈ ਲਿਆ ਤਾਂ ਰਾਮ ਜੀ ਤੇ ਲਕਸ਼ਮਣ ਜੀ ਗਏ ਸੀ ਔਰ ਉਹਨਾਂ ਨੇ ਜਾ ਕੇ ਤਾੜਕਾ ਦਾ ਵਧ ਕੀਤਾ ਸੀ ਉੱਥੇ।
ਵਾਹ, ਆਪਣਾ ਵੀ ਆ ਗਿਆ। ਓਕੇ, ਇਹ ਤੁਹਾਡਾ ਆ ਗਿਆ ਬਈ ਪਨੀਰ ਟਿੱਕਾ ਤੇ ਮਸ਼ਰੂਮ ਟਿੱਕਾ। ਦੇਖੋ, ਜਿਹੜਾ ਬੰਦਾ ਰੱਬ ਦੀਆਂ ਗੱਲਾਂ ਕਰਦਾ ਉਹਨੂੰ ਹੀ ਰੱਬ ਨੇ ਪਹਿਲਾਂ ਦਿੱਤਾ।
ਸਭ ਤੋਂ ਪਹਿਲਾਂ ਮੇਰਾ ਆਇਆ, ਦੇਖਿਆ, ਜੈ ਸ਼੍ਰੀ ਰਾਮ।
ਦਾ ਖਾ ਲਓ।
ਪਰ ਭੋਗ ਪਰ ਭੋਗ ਅਸੀਂ ਲਾਵਾਂਗੇ, ਅਸੀਂ ਦੇਵਤੇ।
ਤੂੰ ਵੀ ਖਾ।
ਖਾਲਾ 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 ਰਿਸ਼ਤੇਦਾਰਾ। ਆਹ ਆਹ ਘੱਟ ਨੇ ਮੋਟੇ, ਫਿਰ ਸਾਨੂੰ ਨਹੀਂ ਆਉਣਾ ਇਹ। ਆਹ ਦੋ ਆ ਗਏ ਸੱਚ, ਲਓ ਫੜੋ ਚੱਲਿਓ। ਇਹ ਫਿਰ ਕਾਣੀ ਵੰਡ ਹੋ ਜੂਗੀ ਨਾ, ਕਿਉਂਕਿ ਮੈਂ ਆਪਦੇ ਵਾਲੇ 'ਚ ਤਾਂ ਖਾਣ ਨਹੀਂ ਦੇਣਾ। ਮਸ਼ਰੂਮ ਸਵਾਦ
ਸਵਾਦ ਨਾ, ਬਹੁਤ ਸੌਫਟ ਹੈ।
ਹੈ ਵੀ, ਪਰ ਇਹਨਾਂ ਕੁਆਂਟੀਟੀ ਚ ਘੱਟ ਆਉਂਦੇ ਨੇ, ਤਾਂ ਕਰਕੇ ਮੈਂ ਮਲਾਈ ਚਾਪ ਹੀ ਖਾਂਦਾ, ਉਹ ਵੱਧ ਆ ਜਾਂਦੀ ਕੁਆਂਟੀਟੀ। ਇਸ ਤੋਂ ਬਾਅਦ ਕੀ ਖਾਏਗਾ ਦੱਸ ਦੀ। ਛੋਟੇ ਛੋਟੇ ਚੀਜ਼ਾਂ ਤੂੰ ਆਇਆ ਸਾਡੇ ਕੋਲ, ਰੱਜ ਕੇ ਜਾਈਂ। ਬਸ ਤੇ ਜਾ ਹੋਣਾ ਬਣਾ ਲਈ ਆਪਦੇ, ਇਹਨੂੰ ਪ੍ਰੋਬਲਮ ਵੀ ਹੈ
ਹੁਣ ਨਹੀਂ ਬਣਦਾ।
ਤੇ ਆ ਬਣਾ ਲੈਂਦਾ ਇਹ। ਤਾਂ ਚਲੋ ਜੀ, ਅਸੀਂ ਇੰਜੋਏ ਕਰਦੇ ਹਾਂ ਆਪਦੀ ਮੀਲ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਤੇ ਸਾਡਾ ਸਮ- ਆ ਗਿਆ ਬਾਈ ਸੰਤ ਸਮਾਨਾ, ਸਾਡਾ ਵੀ ਆ ਗਿਆ ਸੰਤ ਸਮਾਨਾ, ਖਾਵਾਂਗੇ ਹੁਣ। ਆਹ ਸਵਾਦ ਮੇਰੇ ਚਮਚੇ ਦਿਓ ਤਾਂ ਖਾ ਕੇ ਫੇਰ ਕਰਦੇ ਹਾਂ ਗੱਲਬਾਤ। ਕਿਵੇਂ ਰਹੇ, ਕਿਵੇਂ ਲੱਗਿਆ ਟੇਸਟ?
ਹੈਂ, ਵਧੀਆ ਸੀ ਪੂਰੇ।
ਵਧੀਆ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਟੇਸਟ ਮਾਸਟਰ?
ਮੈਂ ਤਾਂ ਅੱਛੇ ਲੱਗੇ, ਮੈਂ ਤਾਂ ਪਤਾ ਸੀ ਇਹਦੇ ਅੱਛੇ ਹੁੰਦੇ, ਤਾਂ ਮੈंने ਆ ਦੋ ਟਾਈਮ ਮੰਗਾਇਆ ਸੀ।
ਤੇ ਤੁਸੀਂ ਵੀ ਮਲਾਈ ਚਾਪ ਖਾਣੇ ਆ ਤਾਂ ਸ਼ਹਿਰ ਆਪਣੇ ਸੰਗਰੂਰ ਸ਼ਹਿਰ ਦੇ ਅੰਦਰ ਨਾ ਕੋਆਪਰੇਟਿਵ ਬੈਂਕ ਹੈ ਜਿਹੜੀ, ਕੋਆਪਰੇਟਿਵ ਬੈਂਕ ਦੇ ਬਿਲਕੁਲ ਸਾਹਮਣੇ ਆ ਆਪਣਾ ਵੀਰਾ ਨਿਊ ਲਾਈਟ ਫੋਟੋਗ੍ਰਾਫੀ ਦੇ ਨਾਲ ਆ ਚਾਪ ਵਾਲੇ ਸੋਇਆ ਚਾਪ,
ਇਹ ਸ਼ਾਮ ਨੂੰ ਹੀ ਲੱਗਦਾ।
ਬੱਬੂ ਚਾਪ।
ਬਾਬੂ ਚਾਪ ਭੰਡਾਰ, ਬਾਬੂ ਚਾਪ ਭੰਡਾਰ ਹੈ। ਬਹੁਤ ਸਵਾਦ ਆ ਯਾਰ, ਮੈਂ ਅਸੀਂ ਉਰੇ ਖਾਂਦੇ ਆ। ਜਿਹੜੀ ਚੀਜ਼ ਅਸੀਂ ਇੰਨੇ ਟਾਈਮ ਦੀ ਸਾਂਭੀ ਫਿਰਦੇ ਹਾਂ, ਮੈਡਮ ਨੇ ਕਰਤਾ ਸੀਗਾ।
ਰਾਮ ਨੇ ਡੋਲੂ ਕਦੇ ਨਹੀਂ ਸੀ,
ਰਾਮ ਨੇ ਸਾਰੀ ਉਮਰ ਮੈਨੂੰ ਤਾਨੇ ਮਾਰ ਮਾਰ ਕੇ ਕਰਦੇ
ਰਾਮ ਨੂੰ ਇਹ ਡੋਲੂ ਕਦੇ ਨਹੀਂ ਸੀ ਮਿਲਣਾ ਜੇ ਮੈਂ ਭੁੱਲ ਜਾਂਦੀ।
ਰਾ- ਰਾਮ ਨੇ ਮੈਨੂੰ ਤਾਨੇ ਦੇ ਦੇ ਕੇ ਮਾਰ ਦੇਣਾ ਸੀਗਾ।
ਟੋਲੀ
ਰਾਮ ਨੇ ਮੈਨੂੰ ਤਾਂ ਕੁਝ ਨਹੀਂ ਕਹਿਣਾ ਸੀਗਾ ਕਿ ਭਾਬੀ ਤਾਂ
ਬਹਿ ਗਏ, ਬਹਿ ਗਏ।
ਹਾਂ,
ਚੱਲ ਮਾਸੂਮ ਹੈ। ਹਾਂ, ਬਲਰਾਜ ਨੂੰ ਕਹਿਣਾ ਸੀ ਵੀ ਮੈਡਮ ਦੇ ਕੋਲ
ਮੈਂ ਨਵਾਂ ਵੀ ਨਹੀਂ ਲੈਣਾ ਸੀ, ਪਰ ਪੁਰਾਣੇ ਦੇ ਲਈ ਮੈਨੂੰ ਸੁਣਾਉਣਾ ਹਮੇਸ਼ਾ ਸੁਣਾਉਂਦਾ ਮੈਨੂੰ।
ਹਾਂ, ਨਵਾਂ ਤਾਂ ਨਹੀਂ ਲੈਣਾ ਸੀ। ਨਾ ਨਾ।
ਹੁਣ ਆਪਣੇ ਬੱਚੇ ਦੀ ਅਗਲੀ ਫਰਮਾਇਸ਼ ਹੈ ਕਿ ਗੋਲਗੱਪੇ ਖਾਣੇ ਆ, ਤਾਂ ਇਹਨੂੰ ਰਾਜੂ ਦੇ ਗੋਲਗੱਪੇ ਖਵਾ ਦਈਏ।
ਅੱਛਾ,
ਫਿਰ ਆਪਾਂ ਜਿੰਮ ਭਾਜੀ ਨੂੰ ਟੋਲੀ ਦੇ ਕੇ ਆਵਾਂਗੇ, ਰਾਮ ਨੂੰ ਉਹਦਾ ਢੋਲੂ ਫੜਾ ਕੇ ਆਵਾਂਗੇ।
ਅਗਰ ਸਿੰਘ ਚੌਕ ਤੂੰ ਪੜਾਈ ਮੈਂ
ਸਵੇਰੇ ਦੇ ਰਾਜੂ ਗੋਲਗੱਪਾ।
ਮੈਂ ਕਰ ਰਿਹਾ, ਮੈਂ ਕਰ ਰਿਹਾ,
ਮੈਨੂੰ ਐ ਕਿ ਨਾ ਪਤਾ ਝੰਡੇ ਬਣਾ ਮੈਂ ਡਰਦੀ ਸੀ।
ਮੈਂ ਕਿਹਾ ਤੁਹਾਡੀ ਆਵਾਜ਼
ਨਹੀਂ, ਉਹ ਕੌਣ ਸੀ? ਉਹਨੇ ਆ ਕੀਤਾ ਕੈਮਰੇ 'ਚ
ਉਹ ਇੱਧਰ ਜਾਣਾ,
ਇੱਧਰ ਹੀ ਜਾਣਾ, ਪਹਿਲਾਂ ਦੱਸਣਾ ਸੀ। ਕਿੱਧਰ ਆ? ਇੱਧਰ ਆ ਸਿੱਧਾ।
ਕੀ ਜਾ ਰਹੀ ਹੈ ਉਹ।
ਖੁਸ਼ ਹੋ ਗਏ।
ਹਾਂ, ਖੁਸ਼ ਹੋ ਗਈ।
ਹਾਂ ਬੇਟੇ, ਸਿੱਧੇ ਜਾਣਾ।
ਸਿੱਧਾ ਹੀ ਆ।
ਸਾਡੀ ਮੰਜ਼ਿਲ ਆ ਗਈ, ਇਹ ਹੈ ਸਾਡੀ ਮੰਜ਼ਿਲ। ਉਹ ਰਾਜੂ ਵੀਰੇ ਕਿਵੇਂ ਹੋ? ਇਹ ਸਾਡਾ ਰਾਜੂ ਵੀਰਾ।
ਮੈਂ ਕਰਦੇ ਮਿਕਸ।
ਗੰਗਾ ਸਰਸਵਤੀ ਵੀ ਕਰ ਦਿਓ, ਤਿੰਨੇ ਇਕੱਠੀਆਂ ਹੋਣਗੀਆਂ ਨਾ, ਫੇਰ ਹੀ ਪ੍ਰਯਾਗਰਾਜ ਬਣੂ।
ਵੀਰੇ ਨਾਲ ਵੀ ਬਹੁਤ ਪਿਆਰ ਪੁਰਾਣਾ ਆਪਣਾ। ਮੈਨੂੰ ਲੱਗਦਾ ਸੀ ਨਾ ਦੋ ਹਜ਼ਾਰ ਦਸ ਗਿਆਰਾਂ ਨੇ, ਦਸ ਗਿਆਰਾਂ ਦੇ ਉਰੇ ਹੋਣੇ।
ਮੈਂ ਤਾਂ ਥੋੜੀ ਵੀਡੀਓ ਤੋਂ ਬਿਨਾਂ ਵੀ ਆਵਾਂ ਨਾ, ਕਹਿੰਦੇ ਮੈਂ ਹਾਂ, ਮੈਂ ਮੈਂ ਵੀ ਦੇਖੀ ਸਿੰਪਲ।
ਰਾਜੂ ਦੀ ਪਹਿਲਾਂ ਸਿੰਪਲ ਰੇੜੀ ਦੇਖੀ ਅਸੀਂ, ਇਹ ਨਾ ਅਸੀਂ ਜਮੀ ਸਿੰਪਲ ਰੇੜੀ ਤੋਂ ਲਾਈਟ ਵਾਲੀ ਰੇੜੀ ਹੋਈ ਹੈ।
साल हो गया अभी।
ਹਾਂ, ਬੱਤੀ ਸਾਲ ਦਾ ਵੀਰੇ ਨਹੀਂ ਹੋ ਗਿਆ ਰੇ ਖਵਾਵੇ ਨੂੰ। ਪੱਚੀ ਸਾਲ ਹੋਏ ਨੇ, ਪੱਚੀ ਸਾਲ ਤੀਹ ਦਾ ਮੈਂ ਬਸ ਲਾ ਲਓ। ਮੇਰੇ ਜਨਮ ਮੈਨੂੰ ਪੰਜ ਸਾਲ ਦਾ ਸੀ ਉਦੋਂ ਆ ਕੇ ਖੜ ਗਿਆ ਰਾਜੂ ਨੇ। ਰਾਜੂ ਨੇ ਦੱਬ ਲਿਆ ਸਾਰਾ ਸੰਗਰੂਰ ਤੇ ਰਾਜ ਕਰਦਾ ਰਾਜੂ। ਰਾਜੂ ਨੇ ਹੁੰਦਾ ਕਈਆਂ ਨੂੰ ਤਾਂ ਐ ਹੋ ਜਾਂਦਾ ਕਿ ਰਾਜੂ ਨਹੀਂ ਹੈਗਾ, ਰਾਜੂ ਨਹੀਂ ਹੈਗਾ।
ਹਾਂ,
ਐ ਗੋਲਗੱਪੇ ਤਿਆਰ ਹੋ ਰਹੇ ਨੇ ਭਾਈ।
डबर
ਲੈ ਭਾਈ ਗੋਲਗੱਪੇ ਤਿਆਰ।
ਮੈਨੂੰ ਪਾਣੀ ਵਾਲੇ ਦੇ ਪਾਣੀ ਖਾਣੇ। ਮੈਂ ਪਹਿਲਾਂ ਪਾਣੀ ਵਾਲੇ ਖਾਊਂ, ਮੇਰੀ ਇੱਕ ਛੋਟੀ
लो सर।
ਵਿੱਚ ਆ ਸੂਜੀ ਵਾਲੇ, ਉਹ ਆਟੇ ਵਾਲੇ, ਕੋਈ ਮਰਜ਼ੀ ਛੋਟ ਦੇ, ਤੇਰੀ ਮਰਜ਼ੀ।
ਉਹਦਾ ਮੈਨੂੰ ਵੀ ਪਤਾ ਤੁਸੀਂ ਤੁਹਾਨੂੰ ਕਿਹੜੇ।
ਤੇ ਆਪਣਾ ਪਹਿਲਾ ਗੋਲਗੱਪਾ ਆਉਣ ਲੱਗਾ ਮੇਰੇ ਕੋਲ। ਵੀਰੇ ਵੱਧ ਆਲੂ।
बोलो ब्रो।
ਹਾਂ ਚਲੋ ਬਈ ਖਾ ਕੇ ਫੇਰ ਕਰਦੇ ਹਾਂ ਹੁਣ। ਕੰਸੰਟਰੇਟ ਔਨ my golgappa, best golgappe in the world. ਕਿਵੇਂ ਲੱਗੇ?
ਬਹੁਤ ਸਵਾਦ।
ਬਹੁਤ ਸਵਾਦ ਵੀ ਹੈ, ਪਿਆਰ ਵੀ ਬਹੁਤ ਹੈ, ਬਹੁਤ ਪਿਆਰ।
ਹੂੰ, ਇੱਕ ਤਾਂ ਗੋਲਗੱਪੇ ਦਾ ਨਾ ਵੀਰਾ ਪਿਆਜ਼ ਚੋਂ ਹੀ ਸਵਾਦ ਹੁੰਦਾ ਐਕਸਟਰਾ।
ਹਾਂ ਮਿੱਠੇ ਵਾਲੇ ਤੇ ਭਰ ਕਿਹੜੇ ਸੁੱਕੇ ਗੋਲਗੱਪੇ ਤਾਂ ਮੈਂ ਪਿਆਰ ਪਿਆਰ ਚ ਹੀ ਖਾ ਲੈਂਦਾ ਫਿਰ ਤਾਂ।
ਹਾਂ, ਪਿਆਰ ਵਿੱਚ ਹੀ ਖਾ ਦਿੰਦਾ ਵੀਰਾ।
ਬਹੁਤ ਜ਼ਬਰਦਸਤ ਯਾਰ, ਕੰਮ ਚੱਲਦੇ ਵੀ ਐਵੇਂ ਮੋਟੇ ਪਿਆਰ ਨਾਲ। ਸਾਡਾ ਬੱਸ ਨਹੀਂ ਚੱਲਦਾ, ਨਹੀਂ ਤਾਂ ਅਸੀਂ ਵੀ ਪਿਆਰ ਪਿਆਰ ਚ ਟਿਕਟ ਦੇ ਦਿਆ ਕਰੀਏ ਇੱਕ। ਕੋਈ ਮਹਿੰਗੀ ਬਹੁਤ ਆ ਬਾਈ, ਦੇ ਨਹੀਂ ਸਕਦੇ।
ਬਹਿ ਗਏ।
ਹਾਂ ਤੇ ਮੈਡਮ ਨੇ ਕਰੀ ਹੈ ਸ਼ਾਪਿੰਗ, ਪਰ ਆਪਦੇ ਦੇਵਰ ਨੂੰ ਚੁਕਾਤਾ ਸਮਾਨ ਕਿ ਚੱਲ ਦੇਵਰਾ ਚੱਕ। ਆ ਮੈਡਮ ਦੇਖੋ,
ਮੈਂ ਭਾਈ ਮੈਂ ਵੀ ਦੇਖ ਰਹੀ ਸੀ।
ਇਹ ਜੇ ਆਈ ਕਿਸੇ ਹੋਰ ਕੰਮ ਆ ਮੈਡਮ, ਇਹਨੇ ਆਪਦਾ ਵਿੱਚ ਅੜਾਉਣਾ ਹੀ ਹੁੰਦਾ।
ਹਾਂ, ਨਹੀਂ
ਬਹੁਤ ਔਖਾ ਬਈ ਮੂੰਹ ਬੰਨ ਕੇ ਲੈ ਕੇ ਆਉਣਾ।
ਔਖਾ ਨਾ ਤਾਂ ਤੁਹਾਨੂੰ ਕਿਹਾ
ਮੈਨੂੰ ਪਤਾ ਤੁਹਾਨੂੰ ਮੂੰਹ ਬੰਨ ਕੇ ਅੱਖਾਂ ਬੰਨ ਕੇ ਵੀ ਨਹੀਂ ਲੈ ਕੇ ਆ ਸਕਦਾ। ਆਹ ਦੇਖ ਲਓ, ਸਮਾਨ ਘਰ ਦੇ ਲੈਣੇ ਸੀਗੇ, ਆਪਦੇ ਦੇਖਣ ਲੱਗੇ।
ਦੇਖ ਵੀ ਨਹੀਂ ਸਕਦੀ ਮੈਂ।
ਪਤਾ ਮੈਨੂੰ ਤੁਹਾਡੇ ਕੋਲ ਬਹੁਤ ਪੈਸਾ, ਸਾਂਭ ਲਓ ਸਾਂਭ ਲਓ।
ਨਹੀਂ, ਹੁਣ ਮੈਂ ਪੈਸਾ ਨਹੀਂ ਖਰਚ।
ਹੋ ਗਈ ਸ਼ਾਪਿੰਗ?
ਬਹਿ ਗਏ।
ਸ਼ਾਪਿੰਗ ਹੋ ਗਈ। ਤੇ ਦੇਖੋ ਆਹ ਦੇਖ ਲਓ, ਆਹ ਸਾਡਾ
ਲੁੱਕ ਚ।
ਉੱਪਰ ਸਾਡਾ
ਚੋਬਰ ਰਾਤ ਨੂੰ ਐਨਕਾਂ ਲਾ ਕੇ ਮੋਟਰਸਾਈਕਲ ਚਲਾ ਰਿਹਾ।
ਤੂੰ ਪਤਾ ਹੀ ਕਰਦਾ ਜਾ ਰੈਂਬੋ ਰੈਂਬੋ।
ਰੈਂਬੋ ਰੈਂਬੋ, ਮੈਨੂੰ ਕੁੜੀਆਂ ਕਹਿੰਦੀਆਂ ਰੈਂਬੋ ਰੈਂਬੋ। ਆਹ ਦੇਖ ਲੈ, ਦਿਖ ਰਿਹਾ ਨਾ ਤੈਨੂੰ?
ਹਾਂ, ਪੂਰਾ ਸਾਫ।
ਮੈਂ ਠੋਕਦੀ ਕਿਸੇ ਨੂੰ। ਮੈਂ ਤਾਂ ਕਹਿਤਾ ਜੇ ਪੁਲਿਸ ਨੇ ਸਾਨੂੰ ਰੋਕ ਲਿਆ, ਮੈਂ ਕਹੂੰਗੀ ਇਹਦੇ ਲਾਓ ਚਾਂਟੇ, ਸਾਨੂੰ ਤਾਰ ਦੋ, ਸਾਨੂੰ ਜਾਣ ਦੋ, ਇਹਦੇ ਲਾਓ ਚਾਂਟੇ।
ਕਿਉਂ ਪੁਲਿਸ ਪੁਲਿਸ ਨਹੀਂ ਨਹੀਂ, ਪੁਲਿਸ ਐਨਕਾਂ ਵਾਲੇ ਨੂੰ ਰੋਕ।
ਮੈਨੂੰ ਕੁੜੀਆਂ ਕਹਿੰਦੀਆਂ ਸਰਦਾਰ, ਮੈਨੂੰ ਕੁੜੀਆਂ ਕਹਿੰਦੀਆਂ।
ਹੁਣ ਪਰ ਸਭ ਤੋਂ ਵੱਡਾ ਕੁਐਸਚਨ ਇਹ ਆਉਂਦਾ ਕਿ ਜਿਵੇਂ ਆਪਾਂ ਨੂੰ ਜਾਂ ਤੁਹਾਨੂੰ ਇਸ ਕੈਮਰੇ 'ਚੋਂ ਦਿਖ ਰਿਹਾ ਸਾਫ਼-ਸਾਫ਼, ਕੀ ਜੋਤ ਨੂੰ ਵੀ ਦਿਖ ਰਿਹਾ? ਜੋਤ,
ਆਈ ਸੀ ਐਵਰੀਥਿੰਗ।
ਤੁਹਾਨੂੰ ਆਹ ਸਾਰਾ ਜਿਹੜਾ ਅੱਗੇ ਤੁਹਾਡੇ ਹੈਗਾ ਵਿਜ਼ਨ, ਇਹ ਕਿਸ ਕਲਰ ਦਾ ਦਿਖ ਰਿਹਾ?
ਮੈਨੂੰ ਜਿਵੇਂ ਦਿਖਦਾ ਹੁੰਦਾ ਪਰ
ਜਿਵੇਂ ਦਿਖਦਾ ਹੁੰਦਾ ਤਾਂ ਨਹੀਂ ਦਿਖ ਰਿਹਾ, ਫਿਰ ਤੇਰੇ ਲਾਹਨਤ ਹੈ ਐਨਕ ਲਈ ਦੇ।
ਮਾੜਾ ਮੋਟਾ ਮਾੜਾ ਮੋਟਾ ਫਰਕ ਆ।
ਤਾਂ ਸਰ ਨੂੰ ਕਾਲਾ ਦਿਖ ਰਿਹਾ। ਤਾਂ ਅਸੀਂ ਆ ਹੁਣ ਰੱਬ ਦੇ ਆਸਰੇ ਜਾ ਰਹੇ ਹਾਂ। ਹੇ ਪ੍ਰਮਾਤਮਾ ਬਚਾਈ, ਸਾਡੀ ਭਲੀ ਕਰੀ। ਹੋਰ ਸਾਡਾ ਜਵਾਕ ਸਾਨੂੰ ਉਡੀਕਦਾ ਏ।
ਹੈਵਨ ਜੋਤ।
ਕਾਕੇ ਲੈ ਕੇ ਦਿੱਤੀ ਨਵੀਂ ਕਾਰ, ਖੁਸ਼ ਹੋ ਗਿਆ ਕਾਕਾ, ਹੈਪੀ ਹੈਪੀ। ਤਾਂ ਅਸੀਂ ਆ ਗਏ ਸੀ ਘਰ। ਹੁਣ ਮੈਂ ਫੋਨ ਲਾ ਲਾ ਚਾਰਜ, ਕਿਉਂਕਿ ਫੋਨ ਸਿਰਫ ਪੰਜ ਪਰਸੈਂਟ ਰਹਿ ਗਿਆ। ਤਾਂ ਚਾਰਜ ਲਾ ਕੇ ਫਿਰ ਦੇਖਦੇ ਹਾਂ, ਕਿਉਂਕਿ ਇਸ ਤੋਂ ਬਿਨਾਂ ਤਾਂ ਕੁਝ ਵੀ ਨਹੀਂ। ਤਾਂ ਇਹ ਫੋਨ ਹੋ ਗਿਆ ਚਾਰਜ, ਹੁਣੇ ਚਾਰਜ ਤੋਂ ਲਾਇਆ ਮੈਂ ਤੇ ਲੇਟ ਹੋ ਗਏ ਕਾਫੀ, ਪੌਣੇ ਬਾਰਾਂ ਹੋ ਗਏ। ਫੋਨ ਪਰ ਵੀ ਪੰਜ ਪਰਸੈਂਟ ਹੀ ਚਾਰਜ ਸੀਗਾ, ਹੁਣ ਹੰਡਰਡ ਪਰਸੈਂਟ ਫੁੱਲ ਹੋ ਗਿਆ। ਤੇ ਅੱਜ ਦਾ ਬਲੌਗ ਉਰੀ ਖਤਮ ਕਰਦੇ ਹਾਂ, ਕਿਉਂਕਿ ਹੁਣ ਆ ਰਹੀ ਹੈ ਨੀਂਦ। ਤਾਂ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਫਿਰ ਮਿਲਦੇ ਹਾਂ ਜੀ ਕੱਲ੍ਹ ਨੂੰ। Good night.